ਨੇ ਅੱਜ ਇੱਕ ਪ੍ਰੋਗਰਾਮ ਐਜੂਕੇਸ਼ਨ ਮਿਨਿਸਟਰੀ ਦੇ ਦਿਸ਼ਾ ਨਿਰਦੇਸ਼ਾਂ ਤੇ ਕੀਤਾ ਹੈ। ਇਸ ਪ੍ਰੋਗਰਾਮ ਦਾ ਜੋ ਮੇਨ ਲੋਗੋ ਹੈ, "ਏਕ ਪੇੜ ਮਾਂ ਕੇ ਨਾਮ", ਤਾਂ ਕਿ ਬੱਚੇ ਛੋਟੇ ਛੋਟੇ ਜੋ ਸਕੂਲਾਂ 'ਚ ਹੈ, ਉਹ ਐਨਵਾਇਰਮੈਂਟ ਪ੍ਰਤੀ, ਗਲੋਬਲ ਵਾਰਮਿੰਗ ਨੂੰ ਘੱਟ ਕਰਨ ਲਈ ਤੇ ਧਰਤੀ ਮਾਤਾ ਦੇ ਸੀਨੇ ਤੇ ਆਪਦੇ ਹੱਥਾਂ ਰਾਹੀਂ ਇੱਕ ਛੋਟੇ ਛੋਟੇ ਬੂਟੇ ਜਾਂ ਕੋਈ ਪਲਾਂਟਸ ਜਾਂ ਕੋਈ ਟਰੀਜ਼ ਦੇ ਮੰਤਵ ਨਾਲ ਲਗਾ ਕੇ ਇਸ ਸ੍ਰਿਸ਼ਟੀ ਨੂੰ ਤੇ ਧਰਤੀ ਮਾਤਾ ਨੂੰ ਸਕੂਨ ਦੇਣ। ਕਿਉਂਕਿ ਅੱਜ ਦਾ ਜਿਹੜਾ ਜ਼ਮਾਨਾ ਹੈ, ਬਹੁਤ ਜ਼ਿਆਦਾ ਤੁਸੀਂ ਦੇਖਿਆ ਕਿ ਡਿਸਟਰਕਸ਼ਨ ਹੋਈ ਜਾਂਦੀ ਹੈ। ਤੁਸੀਂ ਉੱਪਰਲੇ ਪਾਸੇ ਜਾਓ, ਪਹਾੜਾਂ ਕੰਨੀ ਜਾਓ, ਦੇਖੋ ਰੋਜ਼ ਬੱਦਲ ਫਟਦੇ ਐ, ਬਹਾਵ ਆਈ ਜਾਂਦੇ ਐ। ਰੀਜ਼ਨ ਕੀ ਹੈ ਕਿ ਕੰਕਰੀਟ ਖੜਾ ਹੋਈ ਜਾਂਦਾ ਹੈ। ਹਰ ਬੰਦਾ ਜੋ ਨੇਚਰ ਦੇ ਨਾਲ ਖੇਲ ਰਿਹਾ ਹੈ, ਹਰ ਬੰਦਾ ਪਲਾਂਟੇਸ਼ਨ ਤੋਂ ਦੂਰ ਹੋ ਕੇ ਕਟਿੰਗ ਵਟਿੰਗ ਜਾਂ ਚੌਪਿੰਗ ਉਹਨਾਂ ਟਰੀਜ਼ ਦੀ, ਦਰਖਤਾਂ ਦੀ ਜਾਂ ਰਾਸਤੇ ਬਣਾ ਕੇ ਸ੍ਰਿਸ਼ਟੀ ਦੇ ਜੋ ਕਾਨੂੰਨ ਬਣੇ ਆ, ਉਹਨਾਂ 'ਚ ਬਦਲ ਲਿਆ ਕੇ ਕੋਸ਼ਿਸ਼ ਕਰ ਰਿਹਾ ਹੈ ਤੇ ਜਿਹਦੇ ਕਰਕੇ ਇਹ ਪ੍ਰੋਬਲਮਸ ਆ ਰਹੀਆਂ ਨੇ। ਤਾਂ ਸਾਰੇ ਬੱਚੇ ਰਲ ਮਿਲ ਕੇ ਇਸ ਪ੍ਰੋਬਲਮਸ ਤੋਂ ਇਸ ਦੇਸ਼ ਨੂੰ ਦੂਰ ਕਰਨ ਵਾਸਤੇ ਆਪਦਾ ਯੋਗਦਾਨ ਪਾਉਣ ਔਰ ਜੋ ਬੱਚਿਆਂ ਤੋਂ ਇਲਾਵਾ ਵੱਡੇ ਵੀ ਸੁਣਦੇ ਆ, ਉਹ ਵੀ ਸ੍ਰਿਸ਼ਟੀ ਦੇ ਵਿੱਚ ਆਪਦਾ ਹਿੱਸੇਬੰਦੀ ਪਾਉਣ, ਕਿਉਂਕਿ ਮਾਤਾ ਰੱਬ ਦਾ ਰੂਪ ਹੈ ਤੇ ਪੇੜ ਵੀ ਰੱਬ ਦਾ ਰੂਪ ਹੈ, ਜਿੱਥੋਂ ਸਾਨੂੰ ਲੱਕੜ ਮਿਲਦੀ ਹੈ, ਸਵਾਸਾਂ ਲਈ ਆਕਸੀਜਨ ਮਿਲਦੀ ਹੈ, ਸਾਨੂੰ ਛਾਂ ਮਿਲਦੀ ਹੈ, ਫਲ ਮਿਲਦੇ ਹੈ, ਸਾਨੂੰ ਦਵਾਈਆਂ ਬਣਾਉਣ ਵਾਸਤੇ ਬੂਟੀਆਂ ਮਿਲਦੀਆਂ, ਔਸ਼ਧੀਆਂ ਮਿਲਦੀਆਂ। ਕਹਿੰਦੇ ਇੱਕ ਸ- ਰੁੱਖ ਸੌ ਸੁੱਖ, ਤੇ ਇਹ ਚੀਜ਼ ਸਾਰੇ ਅਸੀਂ ਰਲ ਮਿਲ ਕੇ ਕਰ ਰਹੇ ਹਾਂ।
ਤੇ ਇੱਕ ਪੇੜ ਮਾਂ ਕੇ ਨਾਮ ਤੋਂ।
ਇਹਦਾ ਕਾਰਨ ਹੈ ਕਿ ਬੱਚਾ ਜਾਂ ਸ੍ਰਿਸ਼ਟੀ 'ਚ ਹਰ ਉਹ ਇਨਸਾਨ, ਜੇ ਪ੍ਰਭੂ ਵੀ ਹੈ ਕੋਈ, ਚਾਹੇ ਭੋਲੇ ਸ਼ੰਕਰ ਸੀ, ਰਾਮਚੰਦਰ ਜੀ ਸੀ, ਚਾਹੇ ਗੁਰੂ ਨਾਨਕ ਦੇਵ ਜੀ ਸੀ, ਕੋਈ ਵੀ ਪੀਰ ਪੈਗੰਬਰ ਹੋਇਆ ਹੈ, ਮਾਤਾ ਦਾ ਸਥਾਨ ਰੱਬ ਤੋਂ ਵੱਡਾ ਰਿਹਾ ਹੈ। ਤੇ ਜਿੱਥੇ ਸਥਾਨ ਮਾਤਾ ਦਾ ਸਭ ਤੋਂ ਵੱਡਾ ਹੈ, ਫਿਰ ਮਾਤਾ ਨੂੰ ਯਾਦ ਕਰਦੇ ਹੋਏ ਇਹ ਪੇੜ ਜਾਂ ਇਹ ਟਰੀਜ਼, ਇਹ ਪਲਾਂਟੇਸ਼ਨ ਕਰਨੀ ਸ਼ੁਰੂ ਕੀਤੀ ਹੈ, ਕਿਉਂਕਿ ਮਾਂ ਤੋਂ ਵੱਡਾ ਛੋਟਾ ਜਿਹਾ ਸ਼ਬਦ ਹੈ ਤੇ ਐਦੋਂ ਵੱਡਾ ਕੋਈ ਵੀ ਸਹਾਈ ਤੇ ਤੁਹਾਡਾ ਆਪਦਾ ਨਹੀਂ ਹੁੰਦਾ। ਹਰੇਕ ਨੂੰ ਆਪਦੀ ਮਾਂ ਨਾਲ ਬਹੁਤ ਪਿਆਰ ਹੁੰਦਾ ਹੈ। ਜਦੋਂ ਬੱਚੇ ਲਗਾਉਣਗੇ ਤਾਂ ਇਹਦੀ ਪ੍ਰੋਕਿਉਰਮੈਂਟ ਵੀ ਕਰਨਗੇ, ਇਹਦੀ ਪਲਾਂਟੇਸ਼ਨ ਤੋਂ ਬਾਅਦ ਵਿੱਚ ਪਾਣੀ ਵੀ ਪਾਉਣਗੇ, ਕਦੇ ਦੇਖਣ ਵੀ ਆਉਣਗੇ, ਕਦੇ ਆਪਦੀ ਮਾਂ ਦੇ ਸਿਰ ਵਾਂਗੂ ਸਮਝਦੇ ਹੋਏ ਉਹਦੇ ਪੱਥਿਆਂ ਤੇ ਹੱਥ ਵੀ ਫੇਰਨਗੇ। ਇਸ ਚੀਜ਼ ਨਾਲ ਲੱਗਦਾ ਵੀ ਮਾਂ।